Tejas ਜਹਾਜ਼ ਕਰੈਸ਼ ਵਿੱਚ ਪਾਇਲਟ ਨਮਾਂਸ਼ ਦੀ ਕਿਉਂ ਨਹੀਂ ਬਚ ਸਕੀ ਜਾਨ? ਭਿਆਨਕ ਮੰਜ਼ਰ ਨੇ ਉਡਾਏ ਸਭ ਦੇ ਹੋਸ਼। ਦੁਬਈ ਵਿੱਚ ਏਅਰ ਸ਼ੋਅ ਦੌਰਾਨ ਭਾਰਤ ਦਾ Tejas ਲੜਾਕੂ ਜਹਾਜ਼ ਹਾਦਸਾਗ੍ਰਸਤ। ਜੀ ਹਾਂ, ਦੁਬਈ ਵਿੱਚ ਏਅਰ ਸ਼ੋਅ ਦੌਰਾਨ ਹੋਏ ਇੱਕ ਦੁਖਦਾਈ ਹਾਦਸੇ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਏਅਰ ਸ਼ੋਅ ਦੇਖ ਰਹੇ ਦਰਸ਼ਕਾਂ ਦੇ ਕੈਮਰਿਆਂ ਨੇ ਉਸ ਪਲ ਨੂੰ ਕੈਦ ਕਰ ਲਿਆ ਜਦੋਂ ਭਾਰਤੀ ਹਵਾਈ ਫੌਜ ਦਾ Tejas ਜਹਾਜ਼ ਕਰੈਸ਼ ਹੋ ਗਿਆ। ਦੁਖਦਾਈ ਖਬਰ ਇਹ ਹੈ ਕਿ ਲੜਾਕੂ ਜਹਾਜ਼ ਦੇ ਇਜੈਕਟ ਸਿਸਟਮ ਹੋਣ ਦੇ ਬਾਵਜੂਦ 34 ਸਾਲਾ ਪਾਇਲਟ ਨਮਾਂਸ਼ ਸਿਆਲ ਸਮੇਂ ਸਿਰ ਜਹਾਜ਼ ਤੋਂ ਬਾਹਰ ਨਹੀਂ ਨਿਕਲ ਸਕੇ ਅਤੇ ਸ਼ਹੀਦ ਹੋ ਗਏ। ਨਮਾਂਸ਼ ਸਿਆਲ ਪਹਿਲਾ ਪਾਇਲਟ ਨਹੀਂ ਹੈ ਜੋ ਇਜੈਕਟ ਟੈਕਨੋਲੋਜੀ ਦੀ ਮੌਜੂਦਗੀ ਦੇ ਬਾਵਜੂਦ ਆਪਣੀ ਜਾਨ ਬਚਾਉਣ ਵਿੱਚ ਅਸਫਲ ਰਿਹਾ। ਉਸ ਤੋਂ ਪਹਿਲਾਂ ਕਈ ਪਾਇਲਟਾਂ ਨੇ ਜਹਾਜ਼ ਹਾਦਸਿਆਂ ਵਿੱਚ ਆਪਣੀਆਂ ਜਾਨਾਂ ਗਵਾ ਦਿੱਤੀਆਂ ਨੇ। ਸੋ ਕਿਉਂ ਜ਼ਰੂਰੀ ਹੈ ਇਜੈਕਟ ਟੈਕਨੋਲੋਜੀ? ਹਾਲਾਂਕਿ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਬਹੁਤ ਸਾਰੇ ਮਾਮਲਿਆਂ ਵਿੱਚ ਇਜੈਕਟ ਟੈਕਨੋਲੋਜੀ ਨੇ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕੀਤਾ ਹੈ ਅਤੇ ਪਾਇਲਟਾਂ ਨੂੰ ਜਹਾਜ਼ ਤੋਂ ਸੁਰੱਖਿਅਤ ਕੱਢ ਕੇ ਉਹਨਾਂ ਦੀ ਜਾਨ ਬਚਾਈ ਹੈ। ਇਸ ਤੋਂ ਪਹਿਲਾਂ ਰਾਜਸਥਾਨ ਦੇ ਜੈਸਲਮੇਰ ਵਿੱਚ ਇੱਕ Tejas ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ, ਪਰ ਪਾਇਲਟ ਨੇ ਸਮੇਂ ਸਿਰ ਇਜੈਕਟ ਪ੍ਰਣਾਲੀ ਦੀ ਵਰਤੋਂ ਕਰਕੇ ਆਪਣੀ ਜਾਨ ਬਚਾਈ ਸੀ। ਇਹ ਧਿਆਨ ਦੇਣ ਯੋਗ ਹੈ ਕਿ ਪਾਇਲਟ ਇਜੈਕਟ ਟੈਕਨੋਲੋਜੀ ਯਾਤਰੀ ਜਹਾਜ਼ਾਂ ਤੇ ਉਪਲਬਧ ਨਹੀਂ ਹੈ। ਇਹ ਟੈਕਨੋਲੋਜੀ ਸਿਰਫ ਲੜਾਕੂ ਜਹਾਜ਼ਾਂ ਤੇ ਹੀ ਵਰਤੀ ਜਾਂਦੀ ਹੈ। ਜਹਾਜ਼ ਹਾਦਸੇ ਦੌਰਾਨ ਪਾਇਲਟ ਦੀ ਜਾਨ ਬਚਾਉਣਾ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਇਜੈਕਟ ਟੈਕਨੋਲੋਜੀ ਇੱਕ ਬਹੁਤ ਹੀ ਵਿਸ਼ੇਸ਼ ਪ੍ਰਣਾਲੀ ਹੈ ਜੋ ਪਾਇਲਟ ਦੀ ਜਾਨ ਬਚਾਉਣ ਲਈ ਤਿਆਰ ਕੀਤੀ ਗਈ ਹੈ। ਜਹਾਜ਼ ਹਾਦਸੇ ਦੀ ਸਥਿਤੀ ਵਿੱਚ ਪਾਇਲਟ ਆਪਣੀ ਸੀਟ ਤੇ ਹੇਠਾਂ ਲਗਾਏ ਗਏ ਰਾਕੇਟ ਸੰਚਾਲਿਤ ਪ੍ਰਣਾਲੀ ਦੀ ਵਰਤੋਂ ਕਰਕੇ ਆਪਣੇ ਆਪ ਨੂੰ ਬਚਾ ਸਕਦਾ ਹੈ। ਜਿਵੇਂ ਹੀ ਪਾਇਲਟ ਇਜੈਕਟ ਪ੍ਰਣਾਲੀ ਨੂੰ ਸਰਗਰਮ ਕਰਦਾ ਹੈ, ਉਸ ਨੂੰ ਇੱਕ ਸ਼ਕਤੀਸ਼ਾਲੀ ਝਟਕਾ ਮਹਿਸੂਸ ਹੁੰਦਾ ਹੈ ਅਤੇ ਉਸ ਦੀ ਸੀਟ ਹਵਾ ਵਿੱਚ 30 ਮੀਟਰ ਦੀ ਦੂਰੀ ਤੇ ਛੱਡ ਦਿੱਤੀ ਜਾਂਦੀ ਹੈ। ਪਾਇਲਟ ਫਿਰ ਪੈਰਾਸ਼ੂਟ ਤਾਇਨਾਤ ਕਰ ਸਕਦਾ ਹੈ ਅਤੇ ਸੁਰੱਖਿਅਤ ਢੰਗ ਨਾਲ ਜ਼ਮੀਨ ਤੇ ਉਤਰ ਸਕਦਾ ਹੈ। ਹਰ ਵਾਰ ਕਿਸਮਤ ਸਾਥ ਵੀ ਨਹੀਂ ਦਿੰਦੀ। ਸੋ ਏਅਰ ਸ਼ੋਅ ਦੌਰਾਨ ਸਾਹਮਣੇ ਆਏ ਵੀਡੀਓ ਵਿੱਚ ਦੇਖਿਆ ਗਿਆ ਕਿ ਕ੍ਰੈਸ਼ ਵਾਲੀ ਥਾਂ ਤੋਂ ਸੰਘਣੇ ਕਾਲੇ ਧੂਏ ਦਾ ਇੱਕ ਗੁਬਾਰ ਉੱਠਿਆ। ਹਾਲਾਂਕਿ ਅਜੇ ਤੱਕ ਇਸ ਦੀ ਪੁਸ਼ਟੀ ਨਹੀਂ ਹੋਈ ਕਿ Tejas ਦਾ ਪਾਇਲਟ ਨਮਾਂਸ਼ ਸਮੇਂ ਸਿਰ ਕਿਉਂ ਨਹੀਂ ਨਿਕਲ ਸਕੇ। ਸ਼ੁਰੂਆਤੀ ਰਿਪੋਰਟਾਂ ਦੱਸਦੀਆਂ ਨੇ ਕਿ ਜਹਾਜ਼ ਦੀ ਤੇਜ਼ ਰਫ਼ਤਾਰ ਕਾਰਨ ਪਾਇਲਟ ਨੂੰ ਬਾਹਰ ਨਿਕਲਣ ਦਾ ਕਾਫੀ ਸਮਾਂ ਨਹੀਂ ਮਿਲਿਆ ਅਤੇ ਬਦਕਿਸਮਤ ਨਾਲ ਨਮਾਂਸ਼ ਦੀ ਹਾਦਸੇ ਵਿੱਚ ਜਾਨ ਚਲੀ ਗਈ। 34 ਸਾਲਾ ਨਮਾਂਸ਼ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦੇ ਨਗਰੋਟਾ ਦਾ ਰਹਿਣ ਵਾਲਾ ਸੀ। ਉਸ ਦੀ ਪਤਨੀ ਵੀ ਹਵਾਈ ਸੈਨਾ ਵਿੱਚ ਹੈ। ਉਸ ਦੇ ਪਿਤਾ ਵੀ ਇੱਕ ਸੇਵਾ ਮੁਕਤ ਏਅਰ ਫੋਰਸ ਅਧਿਕਾਰੀ ਨੇ।